ਮਿੰਟੂ ਜੀ, ਪਠਾਣ ਮਾਜਰਾ ਹੋਰਾਂ ਦੀ ਗੱਲ ਕਰ ਲਈ, ਅਕਸਰ ਕਮੈਂਟ ਆ ਜਾਂਦਾ ਕਿ ਪਠਾਣ ਮਾਜਰਾ ਹੋਰਾਂ ਦਾ ਕੀ ਬਣਿਆ। ਕਾਫੀ ਟਾਈਮ ਉਹਨਾਂ ਦੀ ਕੋਈ ਵੀਡੀਓ ਵਗੈਰਾ ਕੁਝ ਨਹੀਂ ਆਇਆ ਸੀ ਆਪ ਦਾ, ਫਿਰ ਇੱਕ ਵੀਡੀਓ ਆਈ, ਦੁਬਾਰਾ ਫਿਰ ਚਰਚਾ ਸ਼ੁਰੂ ਹੋ ਗਈ ਤੇ ਉਹਨਾਂ ਦੇ ਪਤਨੀ ਦੀ ਕਹਿੰਦੇ ਵੀ ਸਿਹਤ ਵੀ ਠੀਕ ਨਹੀਂ ਸੀ। ਫਿਰ ਅਕਾਲੀ ਦਲ ਵੀ ਕਹਿੰਦੇ ਵੀ ਨਾਲ ਖੜਾ ਹੈ ਉਹਨਾਂ ਦੀ ਸਿਹਤ ਵਾਸਤੇ, ਖਾਸ ਕਰਕੇ ਉਹਦੇ ਤੇ ਧਿਆਨ ਦੇਣ ਵਾਸਤੇ। ਹੁਣ ਥੋੜਾ ਜਿਹਾ ਦੱਸਿਓ ਕੀ ਚੱਲ ਰਿਹਾ ਇਸ ਕੇਸ ਤੇ, ਇਸ ਮਾਮਲੇ ਦੇ ਵਿੱਚ ਕੀ ਚੱਲ ਰਿਹਾ?
ਪਹਿਲੀ ਗੱਲ ਤੇ ਇਹ ਆ ਕਿ ਬਈ ਹਰਮੀਤ ਪਠਾਣ ਮਾਜਰਾ ਇਹਨਾਂ ਤੋਂ ਲੱਭਿਆ ਨਹੀਂ ਗਿਆ।
ਹੂੰ
ਗੈਂਗਸਟਰ ਫੜਨ ਵਾਲੀ ਟੀਮ ਵੀ ਮਗਰ ਲਾ ਦਿੱਤੀ ਗਈ।
ਜੀ।
ਇਹਦੇ ਤੇ ਕੀ ਕਹੋਗੇ? ਪਹਿਲੀ ਗੱਲ ਤੇ ਇਹ ਹੈ।
ਹੂੰ ਕਿੰਨਾ ਸਮਾਂ ਹੋ ਗਿਆ, ਲੰਬਾ ਸਮਾਂ ਹੋ ਗਿਆ ਹੁਣ ਤੇ।
ਇਹਦਾ ਮਤਲਬ ਇਹ ਹੈ ਕਿ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਵੀ ਤੁਹਾਡੇ ਨਾਲੋਂ ਫਿਰ ਭੱਜਣ ਵਾਲੇ ਨੂੰ ਰਾਹ ਜ਼ਿਆਦੇ ਆ।
ਹੂੰ ਜੀ ਜੀ।
ਦੂਜੀ ਗੱਲ ਕਿ ਹਰਮੀਤ ਪਠਾਣ ਮਾਜਰਾ ਦੀ ਕੱਲ ਸੁਣਵਾਈ ਸੀਗੀ। ਸੁਣਵਾਈ ਦੇ ਵਿੱਚ ਉਹਨਾਂ ਨੇ ਕੀ ਕੀਤਾ ਹੈ, ਜਿੰਨਾ ਕੁ ਮੈਂ ਸੁਣ ਰਿਹਾ ਸੀਗਾ ਇੱਕ ਚੈਨਲ ਤੇ, ਉਹਨਾਂ ਦੇ ਜਿਹੜੇ ਹੈਗੇ ਨੇ ਵਕੀਲ ਸਾਹਿਬ ਉਹਨਾਂ ਨੇ ਜੋ ਸ਼ਿਕਾਇਤਕਰਤਾ ਬੀਬੀ ਆ ਉਹਦੇ ਕੁਝ ਫੋਟੋਗ੍ਰਾਫਸ ਜਿਹੜੇ ਆ ਨਿੱਜੀ ਜ਼ਿੰਦਗੀ ਦੇ ਰੱਖੇ ਆ ਕਈ ਵਿਅਕਤੀਆਂ ਦੇ ਨਾਲ ਜੋੜ ਕੇ।
ਜੀ, ਹੂੰ ਜੀ ਜੀ।
ਉਹ ਫੋਟੋਗ੍ਰਾਫਸ ਜਿਹੜੇ ਆ ਅਦਾਲਤ ਨੂੰ ਪੇਸ਼ ਕੀਤੇ ਗਏ ਨੇ। ਮੇਰੇ ਖਿਆਲ ਦੇ ਨਾਲ ਉਹ ਵੀ ਹੁਣ ਅੱਗੇ ਜਾ ਕੇ ਇੱਕ, ਕਿਉਂਕਿ ਬਹਿਸ ਹੁੰਦੀ ਆ, ਬਹਿਸ ਤੋਂ ਬਾਅਦ ਹੀ ਫੈਸਲਾ ਬਣਦਾ, ਤਾਂ ਬਹਿਸ ਦੇ ਵਿੱਚ ਉਹ ਵੀ ਇੱਕ ਹੁਣ ਵੱਡਾ ਵਿਸ਼ਾ ਬਣ ਗਿਆ ਕਿ ਕੀ ਤਿੰਨ ਸੌ ਛਿਹੱਤਰ ਜੋ ਲੱਗੀ ਆ ਉਹ ਠਹਿਰੇਗੀ ਹੁਣ ਦੇਖੋ, ਕੀਤਾ ਤਾਂ ਸਰਕਾਰ ਨੇ ਆ, ਤੇ ਜੇ ਤਿੰਨ ਸੌ ਛਿਹੱਤਰ ਵਾਲਾ ਮਾਮਲਾ ਉਲਟ ਪੈ ਗਿਆ ਤੇ ਉਹ ਬੀਬੀ ਵੀ ਜਿਹੜੀ ਹੈ ਨਾ ਕਾਨੂੰਨੀ ਤੌਰ ਤੇ ਉਹ ਵੀ ਉਲਝ ਸਕਦੀ ਹੈ, ਕਿਉਂਕਿ ਹਰਮੀਤ ਪਠਾਣ ਮਾਜਰਾ ਤੇ ਇੱਥੋਂ ਤੱਕ ਦਾਅਵਾ ਕਰ ਗਿਆ ਸੀਗਾ ਨਾ, ਤੁਹਾਨੂੰ ਯਾਦ ਹੋਣਾ ਵੀਡੀਓ 'ਚ, ਕਿ ਉਹਦੀ ਜਾਨ ਨੂੰ ਖਤਰਾ ਹੈ, ਗਲ ਮੇਰੇ ਪਾਉਣ ਨੂੰ ਫਿਰਦੇ ਨੇ, ਯਾਦ ਹੈ ਤੁਹਾਨੂੰ?
ਹੂੰ ਹੂੰ ਜੀ। ਹੂੰ ਉਹਦੇ ਤੇ ਵੀ ਹਾਂਜੀ। ਹੂੰ ਹੂੰ ਹਾਂ ਬਿਲਕੁਲ ਜੀ, ਹਾਂ ਬਿਲਕੁਲ।
ਵੀਡੀਓ 'ਚ ਵੀ ਕਿਹਾ। ਪਰ ਉਹ ਗੱਲਾਂ ਪਤਾ ਨਹੀਂ ਉਹਨਾਂ ਦੀ ਕੀ ਬੁਨਿਆਦ ਆ, ਪਰੰਤੂ ਕਾਨੂੰਨੀ ਝੱਜੂ ਜਦੋਂ ਪੈਂਦੇ ਆ ਤੇ ਫਿਰ ਬੰਦਾ ਬੜਾ ਉਲਝਦਾ।
ਹੂੰ
ਉਹ ਹਾਲੇ ਚਲੋ ਇੱਕ ਵੱਖਰਾ ਵਿਸ਼ਾ ਕਿ ਕੋਰਟ ਉਹ ਸਾਰੀਆਂ ਚੀਜ਼ਾਂ ਨੂੰ ਕੰਸੀਡਰ ਕਰਦੀ ਹੈ ਕਿ ਨਹੀਂ ਕਰਦੀ, ਅੱਗੇ ਫੈਸਲਾ ਕੀ ਆਉਂਦਾ ਕੀ ਨਹੀਂ ਆਉਂਦਾ।
ਹੂੰ ਜੀ,
ਪਰ ਤੀਜੇ ਪਾਸੇ ਤੁਸੀਂ ਜ਼ਿਕਰ ਕੀਤਾ ਹਰਮੀਤ ਸਿੰਘ ਪਠਾਣ ਮਾਜਰਾ ਦੀ ਸੁਪਤਨੀ ਸਿਮਰਨਜੀਤ ਕੌਰ ਦਾ। ਦੇਖੋ, ਉਹ ਉਹਦੀ ਇੱਕ ਵੀਡੀਓ ਤੁਸੀਂ ਦੇਖੀ ਹੋਣੀ ਆ, ਉਹ ਤੇ ਹਸਪਤਾਲ ਦੇ ਬੈੱਡ ਤੇ ਤੇ ਜਿੱਦਾਂ ਇੱਕ ਬਿਮਾਰ ਵਿਅਕਤੀ ਹੁੰਦਾ ਹੈ, ਬਿਲਕੁਲ ਮਤਲਬ ਕਿ ਜਿੱਦਾਂ ਬੋਲਣ ਚਾਲਣ ਤੋਂ ਵੀ ਦਿੱਕਤ ਹੈ।
ਜੀ ਜੀ, ਹੂੰ
ਹੁਣ ਇਹਨਾਂ ਨੇ ਕੀ ਕੀਤਾ ਕਿ ਪਟਿਆਲੇ ਉੱਥੇ, ਹੁਣ ਪਟਿਆਲਾ ਉਹਨਾਂ ਦਾ ਲੋਕਲ ਸ਼ਹਿਰ ਹੈ, ਜਿੱਦਾਂ ਹੁਣ ਤੁਹਾਨੂੰ ਆ ਮਲੋਟ ਆ, ਤੁਹਾਡੇ ਪਿੰਡ ਨੂੰ ਮਲੋਟ ਲਾ ਲਓ ਜਾਂ ਤੁਹਾਡੇ ਪਿੰਡ ਨੂੰ ਡੱਬਵਾਲੀ ਲਾ ਲਓ, ਲੋਕਲ ਸ਼ਹਿਰ ਆ ਉੱਥੇ, ਮਤਲਬ ਕਿ ਇਹਨਾਂ ਦੇ ਪਿੰਡੋਂ ਪਟਿਆਲੇ ਤੇ ਅੱਧਾ ਪਿੰਡ ਮੈਨੂੰ ਲੱਗਦਾ ਡੇਲੀ ਆਉਂਦਾ ਹੋਣਾ, ਤੇ ਫਿਰ ਆਲੇ ਦੁਆਲਿਓਂ ਬਈ ਲੀਡਰ ਵੀ ਪਹੁੰਚਦੇ ਆ।
ਜੀ, ਬਿਲਕੁਲ। ਹੂੰ
ਇੱਕ ਹਰਮੀਤ ਪਠਾਣ ਮਾਜਰਾ ਨੇ ਜੋ ਨਿਹੋਰਾ ਮਾਰਿਆ ਪੋਲੀਟੀਸ਼ੀਅਨਸ ਨੂੰ, ਸਾਥੀਆਂ ਨੂੰ ਜਾਂ ਪੰਜਾਬੀਆਂ ਨੂੰ। ਉਸ ਤੋਂ ਬਾਅਦ ਲੋਕਾਂ ਦੀ ਹਮਦਰਦੀ ਵੀ ਜੁੜੀ।
ਜੀ।
ਉਹ ਲੋਕ ਜਾਂਦੇ ਸਨ ਉੱਥੇ, ਫਿਰ ਮਿਲਣ ਮਿਲਾਉਣ ਤੋਂ ਇੱਕ ਸਮੱਸਿਆ ਖੜੀ ਹੋ ਗਈ।
ਹੂੰ।
ਉੱਥੇ ਵਾਹਵਾ ਤਲਖ ਕਲਾਮੀ ਹੋਈ, ਸ਼ਾਇਦ ਕਥਿਤ ਤੌਰ ਤੇ ਕੋਈ ਧੱਕਮ ਧੱਕਾ ਵੀ ਚੱਲਿਆ। ਉਸ ਤੋਂ ਬਾਅਦ ਇਹਨਾਂ ਨੇ ਤੁਰੰਤ ਕੀ ਕੀਤਾ ਕਿ ਸਿਮਰਨਜੀਤ ਕੌਰ ਨੂੰ ਸ਼ਿਫਟ ਕਰ ਦਿੱਤਾ ਲੁਧਿਆਣੇ ਹਸਪਤਾਲ ਦੇ ਵਿੱਚ ਪਟਿਆਲੇ ਤੋਂ, ਕਿ ਪਟਿਆਲੇ ਤੋਂ ਲੁਧਿਆਣੇ ਦੀ ਹੁਣ ਵਾਟ ਬਣ ਜਾਂਦੀ ਹੈ ਜੀ।
ਜੀ। ਹੂੰ। ਬਣ ਜਾਂਦੀ ਹੈ ਬਿਲਕੁਲ।
ਮੇਰੇ ਖਿਆਲ ਦੇ ਨਾਲ ਤਾਂ ਡੇਢ ਸੌ ਕਿਲੋਮੀਟਰ ਤੋਂ ਵੀ ਕਰੀਬ ਹੋਏਗਾ ਜਾਂ ਉੱਤੇ ਹੋਏਗਾ ਦੂਰ ਕਰ।
ਮਤਲਬ ਇੱਕ ਵੱਖਰੀ ਹੋ ਗਿਆ ਲੋਕਲ ਸ਼ਹਿਰ ਤੋਂ ਤਾਂ ਪਾਸੇ ਤੇ ਹੋ ਗਿਆ ਇੱਕ ਤਰ੍ਹਾਂ ਜੀ।
ਉਹੀ ਮੈਂ ਕਹਿ ਰਿਹਾ ਨਾ ਕਿ ਇਹ ਤੇ ਜਿਹੜਾ ਪਟਿਆਲਾ ਸੀ ਤੇ ਇਹਨਾਂ ਦੇ ਪਿੰਡ ਦੀ ਵੀ ਮਾਰ ਹੇਠ ਹੈ, ਤੇ ਇਲਾਕੇ ਦੇ ਲੀਡਰ ਜਿਹੜੇ ਆ ਉਹ ਤੇ ਰਹਿੰਦੇ ਤੁਹਾਨੂੰ ਪਤਾ ਫਿਰ ਵੱਡੇ ਸ਼ਹਿਰਾਂ ਦੇ ਨੇੜੇ ਤੇੜੇ ਆ।
ਹੂੰ। ਜੀ ਜੀ।
ਤਾਂ ਫਿਲਹਾਲ ਇਹੀ ਇਸ ਮਾਮਲੇ ਦੇ ਵਿੱਚ ਅਪਡੇਸ਼ਨ ਆ ਕਿ ਇੱਕ ਤੇ ਕਾਨੂੰਨੀ ਲੜਾਈ ਆ, ਇਹ ਆਪਦੇ ਹਿਸਾਬ ਨਾਲ ਲੜ ਰਹੇ ਆ।
ਹੂੰ।
ਹੁਣ ਬੀਬੀ ਨੇ ਆ ਜਿਹੜਾ ਵਕੀਲ ਹਾਇਰ ਕੀਤਾ ਹੈ, ਤੇ ਵੈਸੇ ਤਾਂ ਸਰਕਾਰ ਹੀ ਆ, ਤੁਹਾਨੂੰ ਪਤਾ ਉਧਰੋਂ ਲੜ ਰਹੀ ਹੈ ਕਿ ਉਹਨਾਂ ਦੀ ਲੀਗਲ ਟੀਮ ਨੇ ਇਹਨਾਂ ਨੂੰ ਕਾਊਂਟਰ ਕਰਨਾ।
ਜੀ ਜੀ ਹਾਂਜੀ। ਹੂੰ।
ਤਾਂ ਇੱਕ ਤੇ ਉਹ ਲੜਾਈ ਆ, ਦੂਸਰੀ ਇਹ ਲੜਾਈ ਕਿ ਭਾਗਮ ਭਾਗ, ਤੇ ਤੀਸਰਾ ਇੱਕ ਮੌਕੇ ਤੇ ਆਪਾਂ ਕਹਿ ਸਕਦੇ ਹਾਂ ਕਿ ਹਰਮੀਤ ਪਠਾਨ ਮਾਜਰਾ ਦੀ ਬੀਵੀ ਜਿਹੜੀ ਹੈ ਉਹ ਵੀ ਆਪਣੇ ਹਾਲਾਤ ਨਾਲ ਲੜ ਰਹੀ ਹੈ।
ਜੀ ਜੀ ਮਿੰਟੂ ਜੀ, ਇਹ ਇੱਕ ਕਮੈਂਟ ਮੈਂ ਇਹਦੇ ਨਾਲ ਜੁੜਿਆ ਹੋਇਆ ਪੜ੍ਹ ਦੇਣਾ। ਜੱਟ ਨੂੰ ਫਾਇਰ ਜੀ ਬਾਈ ਹੋਰਾਂ ਦਾ, ਇਹ ਕਹਿੰਦੇ ਸੁਮੇਧ ਸੈਣੀ ਕਿਹੜਾ ਲੱਭ ਗਿਆ ਕਹਿੰਦੇ, ਤੇ ਰਾਜਜੀਤ ਕਿੱਥੇ ਗਿਆ ਕਹਿੰਦੇ, ਉਹ ਵੀ ਨਹੀਂ ਲੱਭਿਆ ਜੀ। ਸ਼ੁਕਰੀਆ ਲੁਕਡ ਬਾਈ ਲਾ ਬਾਈ ਜੀ, ਕਹਿੰਦੇ ਕਿ ਮਿੰਟੂ ਬਾਈ ਦੀ ਰਿਸਰਚ ਬਹੁਤ ਵਧੀਆ ਹੁੰਦੀ ਹੈ। ਸ਼ੁਕਰੀਆ ਜੀ, ਧੰਨਵਾਦ ਤੁਹਾਡਾ।